ਧਨ ਜੋੜਦਾ ਰਿਹਾ, ਸੰਸਾਰ ਦਾ ਪਰਿਵਾਰ ਨੂੰ ਪਾਲਦਾ ਰਿਹਾ। ਲੇਕਿਨ ਕੀ ਹੋਇਆ, ਮਾਲਕ ਦੀ ਕਿਰਪਾ ਹੋਈ, ਇਸ ਨੂੰ ਕਿਤੇ ਸਤ ਸੰਗਤ ਦਾ ਸਬੱਬ ਬਣਿਆ। ਜਦੋਂ ਇਹ ਸਤ ਸੰਗਤ ਦੇ ਵਿੱਚ ਗਿਆ, ਇਸ ਨੇ ਸੁਣਿਆ ਵੀ ਮੇਥੋਂ ਤਾਂ ਇੱਕ ਇੱਕ ਸਵਾਸ ਦਾ ਹਿਸਾਬ ਲਿਆ ਜਾਣਾ, ਤੇ ਮੈਂ ਤਾਂ ਸਵਾਸਾਂ ਦਾ ਹਿਸਾਬ ਰੱਖਿਆ ਹੀ ਨਹੀਂ, ਮੈਂ ਤਾਂ ਸਾਰਾ ਧਨ ਹੀ ਲੁਟਾ ਬੈਠਾ, ਹੁਣ ਪਤਾ ਨਹੀਂ ਕਿੰਨਾ ਹੈ ਕਿੰਨਾ ਨਹੀਂ। ਤੇ ਜਦੋਂ ਧਰਮ ਰਾਏ ਉੱਥੇ ਲੇਖਾ ਮੰਗੇਗਾ ਤੇ ਮੈਂ ਕਿਵੇਂ ਲੇਖਾ ਪੂਰਾ ਕਰਾਂਗਾ? ਇਹ ਹੁਣ ਆਪਦੀਆਂ ਗਿਆਨ ਇੰਦਰੀਆਂ ਨੂੰ ਸਮਝਾਉਣ ਲੱਗਾ। ਉਹ ਹੁਣ ਇਹਨਾਂ ਪੰਜਾਂ ਨੇ ਵੱਸ ਕੀਤੀਆਂ ਸੀ, ਉਹ ਆਖੇ ਨਾ ਲੱਗਣ। ਇੰਨਾ ਦੁਖੀ ਹੋ ਗਿਆ ਕਿ ਇਸ ਘਰ ਨੂੰ, ਭਾਵ ਕਿ ਸਰੀਰ ਨੂੰ ਛੱਡਣ ਵਾਸਤੇ ਤਿਆਰ ਹੋ ਗਿਆ। ਜਿਸ ਨੂੰ ਮਹਾਰਾਜ ਕਹਿੰਦੇ, ਦੇਹੀ ਗਾਵਾ ਜੀਉ ਧਰਮੈ ਤੋ ਵਸੇ ਪੰਚ ਕਰਸਾਨਾ, ਨੈਨੂ ਨਕਟੂ ਸਰਨੂ ਰਸਪਤ ਇੰਦਰੀ ਕਿਹਾ ਨ ਮਾਨਾ, ਬਾਬਾ ਅਬ ਨਾ ਬਸੇ ਇਹ ਗਾਉ, ਘਰੀ ਘਰੀ ਕਾ ਲੇਖਾ ਮੰਗੇ ਕੈਥ ਚੇਤੁ ਨਾਉ। ਧਰਮ ਰਾਏ ਜਬ ਲੇਖਾ ਮੰਗਸੀ ਬਾਕੀ ਨਿਕਸੀ ਭਾਰੀ। ਕਹਿੰਦੇ ਫਿਰ ਕੀ ਕਰਾਂਗੇ? ਜਦੋਂ ਉਹਨੇ ਲੇਖਾ ਮੰਗਿਆ, ਭਾਂਡਾ ਤਾਂ ਖਾਲੀ ਹੈ, ਬਹੁਤ ਕਰਜ਼ਾ ਹੋਏਗਾ ਸਿਰ ਤੇ ਸਜ਼ਾ ਮਿਲੇਗੀ। ਹਜੇ ਵਿਚਾਰਾ ਸਲਾਹਾਂ ਹੀ ਕਰਦਾ ਪਿਆ, ਉਦੋਂ ਇਹਦਾ ਸਮਾਂ ਆ ਗਿਆ, ਗੰਢ ਖੁੱਲ ਗਈ, ਪਕੜ ਲਿਆ ਤੇ ਭੱਜ ਗਏ ਪੰਜੇ ਜਣੇ। ਮਹਾਰਾਜ ਕਹਿੰਦੇ, ਧਰਮ ਰਾਏ ਜਬ ਲੇਖਾ ਮੰਗਸੀ ਬਾਕੀ ਨਿਕਸੀ ਭਾਰੀ, ਪੰਚ ਕਰਸਾਨਵਾ ਭਾਗ ਗਏ, ਭੱਜ ਗਏ। ਜਿਨ੍ਹਾਂ ਨੇ ਸਾਰੀ ਉਮਰ ਇਹ ਲਾਲਚ ਦੇ ਕੇ ਰੱਖਿਆ ਵੀ ਅਸੀਂ ਤੇਰੇ ਨਾਲ ਖੇਤੀ ਕਰਾ ਰਹੇ ਹਾਂ, ਨੌਕਰੀ ਕਰਾ ਰਹੇ ਹਾਂ, ਦਿਹਾੜੀ ਕਰਾ ਰਹੇ ਹਾਂ, ਤਗੜਾ ਹੋ ਕੇ ਧਨ ਜੋੜ, ਇਹਦੇ 'ਚ ਹੀ ਸੁੱਖ ਆ। ਕਹਿੰਦੇ ਪੰਜ ਕਿਸਾਨਵਾ ਭਾਗ ਗਏ, ਲੈ ਬਾਧਿਓ ਜੀਉ ਦਰਬਾਰੀ ਮੰਨ ਲਿਆ। ਕਹਿਤ ਕਬੀਰ ਸੁਨੋ ਰੇ ਸੰਤੋ, ਖੇਤ ਹੀ ਕਰੋ ਨਬੇਰਾ, ਅਬ ਕੀ ਬਾਰ ਬਖਸ਼ ਬੰਦੇ ਕੋ, ਬੌਰ ਨ ਭਵ ਜਲ ਫੇਰਾ। ਮਹਾਰਾਜ ਕਹਿੰਦੇ ਵੀ ਆਲਸ ਨਾ ਕਰੋ, ਇਹਨਾਂ ਸਵਾਸਾਂ ਦੇ ਹੁੰਦਿਆਂ ਹੁੰਦਿਆਂ ਇਸ ਖੇਤ ਦੇ ਵਿੱਚ, ਖੇਤ ਸਰੀਰ ਨੂੰ ਕਹਿੰਦੇ ਨੇ, ਜਿਹਨੂੰ ਮਹਾਰਾਜ ਕਹਿੰਦੇ ਨੇ ਖੇਤ ਸਰੀਰ ਜੋ ਬੀਜਿਆ ਅੰਤ ਖਲੋਇਆ ਆਏ। ਕਹਿੰਦੇ ਜਿੰਨਾ ਚਿਰ ਤੁਹਾਡੇ ਸਵਾਸ ਨੇ ਓਨਾ ਚਿਰ ਤੁਹਾਡਾ ਸੰਬੰਧ ਹੈ ਇੱਥੇ ਸਰੀਰ ਦੇ ਨਾਲ, ਇਸ ਖੇਤ ਦੇ ਨਾਲ। ਤੇ ਇਸ ਖੇਤ ਦੇ ਵਿੱਚ ਰਹਿੰਦਿਆਂ ਹੀ ਇਹਨਾਂ ਪੰਜਾਂ ਦੇ ਨਾਲ ਨਿਬੇੜਾ ਕਰ ਲਓ, ਨਹੀਂ ਤਾਂ ਇਹ ਤੁਹਾਡਾ ਜਨਮ ਵਿਅਰਥ ਗਵਾ ਦੇਣਗੇ ਤੇ ਤੁਹਾਨੂੰ ਸਜ਼ਾ ਦਵਾ ਦੇਣਗੇ। ਹੁਣ ਗੁਰਮੁਖ ਪਿਆਰਿਓ, ਇਹ ਵਿਚਾਰਾ ਬੰਨਿਆ ਗਿਆ। ਹੁਣ ਫਿਰ ਮਹਾਰਾਜ ਸਾਨੂੰ ਸਮਝਾਉਂਦੇ ਨੇ ਇੱਕ ਹੋਰ ਜੀਵ ਦੀ ਕਹਾਣੀ, ਉਹ ਵੀ ਮਨਮੁਖ ਆ। ਕਹਿੰਦੇ ਵੀ ਉਹ ਤ੍ਰੈ ਗੁਣਾਂ ਦੇ ਵਿੱਚ ਵਿਚਰਦਾ ਹੈ, ਪੁੰਨ ਦਾਨ ਬਹੁਤ ਕਰਦਾ ਹੈ, ਵੇਦ ਸ਼ਾਸਤਰ ਖਟ ਦਰਸ਼ਨ ਬਾਣੀ ਵੀ ਪੜ੍ਹਦਾ ਹੈ, ਲੇਕਿਨ ਉਸ ਨੂੰ ਨਾਮ ਦਾ ਭੇਦ ਨਹੀਂ।
ਇਸ ਕਰਕੇ ਮਹਾਰਾਜ ਕਹਿੰਦੇ, ਬਿਨ ਗੁਰ ਸ਼ਬਦ ਮੁਕਤ ਕਹਾਂ ਪ੍ਰਾਣੀ, RAM ਨਾਮ ਬਿਨ ਉਰਝ ਮਰੇ। RAM ਨਾਮ ਤੋਂ ਬਿਨਾਂ ਜੀਵ ਉਲਝ ਜਾਂਦਾ ਹੈ। ਤੇ ਉਹ ਸਿਰਫ ਜੇ ਕੋਈ ਉਹਨੂੰ ਕਹਿੰਦਾ ਵੀ ਸੰਗਤ ਵਿੱਚ ਚੱਲੀਏ, ਤੇ ਉਹ ਅੱਗੋਂ ਟਿੱਚਰਾਂ ਕਰਦਾ, ਤੁਸੀਂ ਤਾਂ ਵਿਹਲੇ ਹੋ। ਤੇ ਮਹਾਰਾਜ ਕਹਿੰਦੇ ਵੀ ਉਹ ਕਹਿੰਦਾ ਮੈਨੂੰ ਬਾਣੀ ਪੜ੍ਹਨੀ ਆਉਂਦੀ, ਮੈਂ ਪੜ੍ਹ ਲੈਂਦਾ ਆਪੇ, ਵੇਦ ਪੜ੍ਹਨੇ ਆਉਂਦੇ ਨੇ, ਸ਼ਾਸਤਰ ਪੜ੍ਹਨੇ ਆਉਂਦੇ ਨੇ, ਮੈਨੂੰ ਗਿਆਨ ਹੈ। ਲੇਕਿਨ ਉਹ ਪੜ੍ਹਦਾ ਉਸੇ ਤਰ੍ਹਾਂ ਜਿਵੇਂ ਸੰਸਾਰ ਦੀ ਪੜ੍ਹਾਈ ਕਰਦਾ ਰਿਹਾ, ਵਿਆਕਰਨ ਦੇ ਹਿਸਾਬ ਨਾਲ ਪੁਸਤਕ ਪਾਠ ਵਿਆਕਰਨ ਬਖਾਣੇ, ਸੰਧਿਆ ਕਰਮ ਤਿਕਾਲ ਕਰੇ, ਬਿਨ ਗੁਰ ਸ਼ਬਦ ਮੁਕਤ ਕਹਾਂ ਪ੍ਰਾਣੀ, RAM ਨਾਮ ਬਿਨ ਉਰਝ ਮਰੇ। ਹੁਣ ਗੁਰਮੁਖ ਪਿਆਰਿਓ, ਜਿੰਨਾ ਚਿਰ ਅਸੀਂ ਸੰਗਤ ਕਰਦੇ ਨਹੀਂ, ਸਾਡਾ ਮਨ ਜਾਗਦਾ ਨਹੀਂ, ਅਸੀਂ ਤ੍ਰੈ ਗੁਣਾਂ ਤੋਂ ਉੱਪਰ ਉੱਠ ਕੇ ਆਪਦੇ ਘਰ ਚੌਥੇ ਪਦ ਵਿੱਚ ਪ੍ਰਵੇਸ਼ ਨਹੀਂ ਹੋ ਸਕਦੇ। ਜਿਸ ਨੂੰ ਮਹਾਰਾਜ ਗੁਰਬਾਣੀ ਵਿੱਚ ਸਮਝਾਉਂਦੇ ਨੇ, ਤ੍ਰੈ ਗੁਣ ਮੇਟੇ ਚੌਥੇ ਵਰਤੇ, ਈਹਾ ਭਗਤ ਨਰਾਰੀ। ਤ੍ਰੈ ਗੁਣ ਨੇ ਰਜੋ ਗੁਣ, ਤਮੋ ਗੁਣ, ਸਤੋ ਗੁਣ। ਠੀਕ ਹੈ ਜੀ। ਰਜੋ ਗੁਣ ਦੇ ਵਿੱਚ ਵਿਚਾਰ ਨੇ ਤ੍ਰਿਸ਼ਨਾ, ਵਾਸ਼ਨਾ, ਸੰਸੇ, ਵਹਿਮ। ਜੋ ਆਪਾਂ ਕਿਰਤ ਕਰਦੇ ਹਾਂ, ਕਰਮ ਕਰਦੇ ਹਾਂ, ਜਿਵੇਂ ਇਹਨੇ ਕੀਤਾ ਸੀ, ਹਾਰ ਗਿਆ ਜੀਵਨ ਦੀ ਬਾਜੀ। ਤ੍ਰਿਸ਼ਨਾ, ਵਾਸ਼ਨਾ, ਸੰਸੇ, ਵਹਿਮ, ਫਿਕਰ। ਇਹ ਸਾਡਾ ਮਨ ਜਦੋਂ ਰਜੋਗੁਣ ਹੱਟ ਤੇ ਹੁੰਦਾ, ਉੱਥੇ ਇਹ ਵਿਚਾਰ ਦਿੰਦੇ ਨੇ। ਇਹ ਗੁਰਮੁਖ ਦੱਸ ਰਿਹਾ ਸੀ, ਉਹ ਕਹਿੰਦਾ ਜੀ ਅਸੀਂ ਐਤਕੀ ਸਬਜ਼ੀ ਲਾਈ, ਮੰਡੀ ਲੈ ਕੇ ਗਏ ਤੇ ਮੂਲੀਆਂ ਦਾ ਰੇਟ ਲੱਗਿਆ 24 ਰੁਪਏ ਕਿਲੋ, 25 ਰੁਪਏ। ਅਸੀਂ ਸੋਚਦੇ ਸੀ ਵੀ ਚਲੋ 40 ਵਿਕਣ। ਫਿਰ ਇਹਦਾ ਮੈਂ ਆਪਦੇ ਮਨ ਦੀ ਪੱਤਰੀ ਵਾਚੀ, ਜਿਵੇਂ ਤੁਸੀਂ ਸਮਝਾਉਣੇ ਹੋ, ਵੀ ਵਾਕਈ ਸਲਾਹ ਤਾਂ ਸਾਰੀ ਇਹ ਦੇ ਰਹੇ ਸੀ ਅੰਦਰੋਂ ਵੀ ਇੰਨੇ ਦੀਆਂ ਵਿਕਣੀਆਂ ਚਾਹੀਦੀਆਂ ਨੇ, ਇੰਨੇ ਦੀਆਂ ਵਿਕਣੀਆਂ ਚਾਹੀਦੀਆਂ ਨੇ। ਇਸ ਕਰਕੇ ਜਦੋਂ ਆਪਾਂ ਆਪਦੇ ਆਪ ਨੂੰ ਵਿਚਾਰਨਾ ਸ਼ੁਰੂ ਕਰ ਲਿਆ ਨਾ, ਫਿਰ ਭੇਤ ਲੱਗੇਗਾ। ਜਿਹਨੂੰ ਮਹਾਰਾਜ ਕਹਿੰਦੇ ਮਨ ਕੀ ਪੱਤਰੀ ਵਾਚਨੀ, ਸੁਖੀ ਹੋ ਸੁਖ ਸਾਰ। ਇਸ ਕਰਕੇ ਰਜੋਗੁਣ ਹੱਟ ਤੇ ਇਹ ਕਿਰਸਾਨ ਬਣ ਕੇ ਸਾਨੂੰ ਸਲਾਹ ਦਿੰਦੇ ਨੇ। ਹੁਣ ਗੁਰਮੁਖ ਪਿਆਰਿਓ, ਜਦੋਂ ਰਜੋਗੁਣ ਤੇ ਆਪਾਂ ਹੋਵਾਂਗੇ, ਆਪਣੇ ਮਨ ਦੇ ਕੀ ਵਿਚਾਰ ਹੋਣਗੇ ਜੀ? ਬੋਲੋ ਸਾਰੇ। ਤ੍ਰਿਸ਼ਨਾ, ਵਾਸ਼ਨਾ, ਸੰਸੇ, ਵਹਿਮ, ਫਿਕਰ। ਇੱਥੇ ਪੰਜੇ ਕਿਰਸਾਨਾਂ ਦਾ ਰੂਪ ਧਾਰਨ ਕਰਦੇ। ਤੁਸੀਂ ਜਦੋਂ ਤੁਹਾਨੂੰ ਇਹ ਵਿਚਾਰ ਆਉਣ, ਸਮਝੋ ਤੁਹਾਡਾ ਮਨ ਰਜੋਗੁਣ ਹੱਟ ਤੇ ਹੈ। ਇਹ ਤ੍ਰੈ ਗੁਣ ਨੇ, ਤ੍ਰੈ ਗੁਣ ਕਾਲੇ ਕੀ ਸਰਕਾਰਾ, ਇਹ ਕਾਲ ਦੀ ਸਰਕਾਰ ਆ। ਇਹਨਾਂ ਤ੍ਰੈ ਗੁਣਾਂ ਦੇ ਰਾਹੀਂ ਕਾਲ ਸਾਡੇ ਮਨ ਨੂੰ ਖਿਡਾਉਂਦਾ ਹੈ। ਜਦੋਂ ਅਸੀਂ ਇਸ ਦਾਇਰੇ 'ਚ ਹੁੰਦੇ ਹਾਂ ਨਾ, ਸਾਡੇ ਵਿਚਾਰ ਰੁਕਦੇ ਹੀ ਨਹੀਂ। ਜਿਵੇਂ ਮੰਨ ਲਓ ਇੱਕ ਬੱਚਾ ਹੈ, ਕਦੇ ਮੈਂ ਚੱਕ ਲਿਆ, ਕਦੇ ਤੁਸੀਂ, ਕਦੇ ਉਹਨੇ, ਕਦੇ ਉਹਨੇ, ਉਹਨੂੰ ਥੱਲੇ ਉਤਰਨ ਦਾ ਮੌਕਾ ਨਹੀਂ ਮਿਲਦਾ ਵਿਚਾਰੇ ਨੂੰ। ਇਸੇ ਤਰ੍ਹਾਂ ਜਿਹੜੀ ਇਹ ਮਾਇਆ ਹੈ।